ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਇੱਥੇ ਹੈ ਕਿ PM ਮੋਦੀ ਦੇ ਆਉਣ ਤੋਂ ਪਹਿਲਾਂ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਫਿਰ ਤੋਂ ਬੈਰੀਗੇਟ ਲਗਾ ਦਿੱਤੇ ਗਏ ਨੇ। ਜੀ ਹਾਂ, ਇਸ ਵਿਸ਼ੇ ਉੱਤੇ ਗੱਲਬਾਤ ਕਰਨ ਤੋਂ ਪਹਿਲਾਂ ਜਿਹੜਾ ਸਕਰੀਨ ਤੇ ਤੁਸੀਂ ਨੰਬਰ ਦੇਖ ਰਹੇ ਹੋ, ਇਸ ਰਾਹੀਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਹਾਡੇ ਕੀ ਵਿਚਾਰ ਹੁੰਦੇ ਨੇ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤਾਂ ਦੱਸ ਦਈਏ ਕਿ PM ਮੋਦੀ ਨੇ ਪਟਿਆਲਾ ਦੇ ਵਿੱਚ ਆਉਣਾ ਹੈ ਤੇ ਵੱਡੀ ਚੋਣ ਰੈਲੀ ਜਿਹੜੀ ਹੋਣ ਵਾਲੀ ਹੈ ਇੱਥੇ। ਫਿਲਹਾਲ ਕਹਿ ਸਕਦੇ ਹਾਂ ਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਲਗਾਤਾਰ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ ਸੀ ਤੇ ਇਸ ਵਿਰੋਧ ਦੇ ਮੱਦੇਨਜ਼ਰ ਰੱਖਦੇ ਹੋਏ ਹੁਣ ਕਿਤੇ ਨਾ ਕਿਤੇ PM ਮੋਦੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਆਉਣ ਵਾਲੇ ਨੇ। ਤਾਂ ਪਟਿਆਲਾ ਦੇ ਵਿੱਚ ਕਾਫੀ ਸਰਗਰਮੀ ਦੇਖਣ ਨੂੰ ਬਣਦੀ ਹੈ ਤੇ ਇੱਥੇ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਕਿਸਾਨ ਜਿਹੜੇ ਨੇ ਲਗਾਤਾਰ ਆਪਣਾ ਵਿਰੋਧ ਇੱਥੇ ਪ੍ਰਗਟ ਕਰ ਰਹੇ ਨੇ, ਕਿਉਂਕਿ ਕਿਸਾਨਾਂ ਦਾ ਜਿਹੜਾ ਇਹ ਮੁੱਦਾ ਚੱਲ ਰਿਹਾ ਕਾਫੀ ਲੰਬੇ ਸਮੇਂ ਤੋਂ, ਕਿਉਂਕਿ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਨੂੰ ਜਾਣਾ ਚਾਹੁੰਦੇ ਸੀ ਆਪਣੀ ਮੰਗਾਂ ਨੂੰ ਲੈ ਕੇ, ਪਰ ਬਹੁਤ ਜਿਹੜੇ ਬੈਰੀਗੇਟ ਉਸ ਸਮੇਂ ਲਗਾਏ ਗਏ ਸੀ ਕਿਸਾਨਾਂ ਨੂੰ ਰੋਕਣ ਦੇ ਲਈ। ਫਿਲਹਾਲ ਕਹਿ ਸਕਦੇ ਹਾਂ ਕਿ PM ਮੋਦੀ ਦੇ ਆਉਣ ਤੋਂ ਪਹਿਲਾਂ ਵੀ ਹੁਣ ਇੱਥੇ ਜਿਹੜੇ ਬੈਰੀਗੇਟ ਨੇ ਉਹ ਲਗਾਤਾਰ ਲਗਾਏ ਜਾ ਰਹੇ ਨੇ ਤੇ ਬੈਰੀਗੇਟ ਲਗਾਉਣ ਦਾ ਇੱਥੇ ਮਤਲਬ ਸਾਫ਼ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਵਿਰੋਧ ਹੋ ਸਕਦਾ ਹੈ। ਜੀ ਹਾਂ, PM ਮੋਦੀ ਦੇ ਆਉਣ ਤੇ ਭਾਰੀ ਜਿਹੜਾ ਵਿਰੋਧ ਹੈ, ਇਕੱਠ ਜਿਹੜਾ ਹੈ ਭਾਰੀ ਉਹ ਹੋ ਸਕਦਾ ਹੈ, ਕਿਉਂਕਿ ਕਿਸਾਨ ਜਿਹੜੇ ਨੇ ਹਮੇਸ਼ਾ ਤੋਂ ਹੀ ਕਿਤੇ ਨਾ ਕਿਤੇ ਬੀਜੇਪੀ ਦੇ ਵਿਰੋਧ ਦੇ ਵਿੱਚ ਚੱਲ ਰਹੇ ਨੇ। ਤਾਂ ਸਭ ਤੋਂ ਵੱਡੀ ਜਿਹੜੀ ਅੱਜ ਦੀ ਇੱਕ ਖਬਰ ਹੈ, ਪਟਿਆਲਾ ਦੇ ਵਿੱਚ PM ਮੋਦੀ ਨੇ ਆਉਣਾ ਹੈ ਤੇ ਆਉਣ ਤੋਂ ਪਹਿਲਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਇੱਥੇ ਮੰਨੀਆਂ ਨਹੀਂ ਗਈਆਂ ਸੀ ਤੇ ਕਿਸਾਨ ਜਿਹੜੇ ਨੇ ਲਗਾਤਾਰ ਆਪਣੀ ਮੰਗਾਂ ਨੂੰ ਮਨਵਾਉਣ ਦੇ ਲਈ ਇੱਥੇ ਵਿਰੋਧ ਕਰਦੇ ਆ ਰਹੇ ਨੇ ਤੇ ਹਲੇ ਵੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਨੇ ਲਗਾਤਾਰ ਤਾਇਨਾਤ ਨੇ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਹੁਣ ਇੱਥੇ ਜਾਰੀ ਕੀਤਾ ਜਾ ਰਿਹਾ ਹੈ ਤੇ PM ਮੋਦੀ ਜਿਹੜੇ ਨੇ ਉਹ ਵੀ ਇੱਥੇ ਆਪਣੀ ਰੈਲੀ ਨੂੰ ਸੰਬੋਧਨ ਕਰਦੇ ਹੋਏ ਦਿਖਾਈ ਦੇਣਗੇ, ਕਿਉਂਕਿ ਲਗਾਤਾਰ ਬੀਜੇਪੀ ਦਾ ਵਿਰੋਧ ਵੀ ਪੰਜਾਬ ਦੇ ਵਿੱਚ ਚੱਲ ਰਿਹਾ ਸੀ ਚੋਣ ਜ਼ਾਬਤਾ ਦੇ ਦੌਰਾਨ। ਆਪਣੇ ਨਾਲ ਇੱਕ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਪਹਿਲਾਂ ਤਾਂ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਪਟਿਆਲਾ ਦੇ ਵਿੱਚ ਵੱਡੀ ਚੋਣ ਰੈਲੀ ਹੋਣ ਵਾਲੀ ਹੈ, PM ਮੋਦੀ ਜਿਹੜੇ ਨੇ ਉਹ ਆਉਣ ਵਾਲੇ ਨੇ, ਪਰ ਆਉਣ ਤੋਂ ਪਹਿਲਾਂ ਦੀਆਂ ਜਿਹੜੀ ਸਰਗਰਮੀਆਂ ਦੀ ਆਪਾਂ ਗੱਲ ਇੱਥੇ ਕਰ ਰਹੇ ਹਾਂ, ਸਰਗਰਮੀਆਂ ਅਜਿਹੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਬੈਰੀਗੇਟ ਦੁਬਾਰਾ ਲੱਗ ਚੁੱਕੇ ਨੇ, ਕਿਉਂਕਿ ਕਿਸਾਨ ਜਿਹੜੇ ਨੇ ਪਟਿਆਲਾ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਲਗਾਤਾਰ ਆਪਣਾ ਵਿਰੋਧ ਤਿੱਖਾ ਕਰ ਰਹੇ ਨੇ, ਪਰ ਇੱਥੇ ਜਿਹੜੇ ਬੈਰੀਗੇਟਾਂ ਦੇ ਰਾਹੀਂ ਉਹਨਾਂ ਨੂੰ ਰੋਕਣ ਦੀ ਪੂਰੀ ਪੂਰੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਬਿਲਕੁਲ ਮੈਡਮ, ਦੇਖੋ ਅੱਜ ਦੀ ਜਿਹੜੀ ਮੋਦੀ ਸਾਹਿਬ ਦੀ ਰੈਲੀ ਹੈ ਜੀ ਪਟਿਆਲੇ 'ਚ, ਅਗਰ ਉਹਨਾਂ ਨੇ ਪੰਜਾਬ 'ਚ ਜਗ੍ਹਾ ਚੁਣੀ ਹੈ, ਥਾਂ ਚੁਣੀ ਹੈ ਰੈਲੀ ਦੀ, ਫਿਰ ਬੈਰੀਕੇਡ ਦਾ ਕੀ ਮਤਲਬ ਹੈ ਜੀ?
ਜੀ ਜੀ। ਹੂੰ ਜੀ।
ਇੱਕ ਪਾਸੇ ਤਾਂ ਅਸੀਂ ਵੋਟਾਂ ਲੈਣ ਵਾਸਤੇ ਆ ਰਹੇ ਹਾਂ ਜੀ, ਦੂਜੇ ਪਾਸੇ ਅਸੀਂ ਬੈਰੀਕੇਡ ਲਾ ਰਹੇ ਹਾਂ, ਚਾਹੇ ਉਹ ਕਿਸਾਨ ਹੈ ਚਾਹੇ ਕੋਈ ਵੀ ਹੈ ਜੀ।
ਹੂੰ ਹਾਂਜੀ।
ਬੈਰੀਕੇਡ ਦਾ ਕੀ ਮਤਲਬ ਹੈ ਜੀ? ਫਿਰ ਇਹਦਾ ਮਤਲਬ ਹੈ ਤੁਸੀਂ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਡਰ ਰੱਖਦੇ ਹੋ ਵੀ ਜੋ ਅਸੀਂ ਲੋਕਾਂ ਦੇ ਪ੍ਰਤੀ ਨਹੀਂ ਚੱਲ ਸਕੇ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਸਵਾਲਾਂ ਦਾ ਜਵਾਬ ਸਾਡੇ ਕੋਲ ਹੈ ਹੀ ਨਹੀਂ ਜੀ।
ਹੂੰ ਜੀ ਬਿਲਕੁਲ।
ਫਿਰ ਤੁਸੀਂ ਵੋਟਾਂ ਮੰਗਣ ਕਿਉਂ ਆ ਰਹੇ ਜੀ? ਫਿਰ ਰੈਲੀ ਕਿਉਂ ਕਰ ਰਹੇ ਆ ਜੀ?
ਹੂੰ ਬਿਲਕੁਲ, ਸਵਾਲ ਵੱਡੇ ਇੱਥੇ ਹੀ ਖੜੇ ਹੁੰਦੇ ਨੇ, ਕਿਉਂਕਿ ਬੀਜੇਪੀ ਦਾ ਵੀ ਲਗਾਤਾਰ ਵਿਰੋਧ ਹੋ ਰਿਹਾ ਸੀ ਤੇ ਹੁਣ ਇਹਨਾਂ ਵਿਰੋਧਾਂ ਦੇ ਵਿੱਚ ਲਗਾਤਾਰ ਜਿਹੜੀ ਆਪਣੇ ਕੋਲ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਕਾਫੀ ਜਗ੍ਹਾਵਾਂ ਤੇ ਜਿਹੜਾ ਕਿਸਾਨ ਨੇ ਆਪਣੇ ਧਰਨੇ ਵੀ ਲਗਾ ਰਹੇ ਨੇ ਤੇ ਇੱਕ ਪਾਸੇ ਤਾਂ ਟੋਲ ਪਲਾਜ਼ਾ ਜਿਹੜਾ ਹੈ ਉਹ ਵੀ ਇੱਥੇ ਰੋਕ ਲਿਆ ਗਿਆ ਹੈ ਕਿਸਾਨਾਂ ਦੇ ਵੱਲੋਂ, ਤਾਂ ਭਾਰੀ ਵਿਰੋਧ ਦੇਖਣ ਨੂੰ ਇੱਥੇ ਮਿਲ ਸਕਦਾ ਹੈ ਆਉਣ ਵਾਲੇ ਸਮੇਂ 'ਚ।
ਸਵਾਲ ਤਾਂ ਇਹ ਖੜੇ ਹੁੰਦੇ ਆ ਜੀ ਪਹਿਲਾਂ। ਬਿਲਕੁਲ ਮੈਡਮ, ਦੇਖੋ ਵਿਰੋਧ ਕਰੋ, ਵਿਰੋਧ ਤਿੱਖਾ ਕਰੋ ਜੀ, ਕੋਈ ਦਿੱਕਤ ਨਹੀਂ ਜੀ, ਲੇਕਿਨ ਪਬਲਿਕ ਨੂੰ ਉਸ ਚੀਜ਼ ਦੀ ਬਲੀ ਦਾ ਬੱਕਰਾ ਨਾ ਬਣਾਇਆ ਜਾਵੇ, ਕਿਤੇ ਨਾ ਕਿਤੇ ਟੋਲ ਪਲਾਜ਼ੇ ਜਾਂ ਅਜਿਹੀਆਂ ਥਾਵਾਂ ਤੇ ਰੋਕ ਨਾ ਲਾਈ ਜਾਵੇ ਜਿਹੜੀ ਪਬਲਿਕ ਨੂੰ ਜਾਂ ਸਾਨੂੰ ਖੁਦ ਦੁਬਾਰੇ ਰਿਪੀਟ ਉਹਨੂੰ ਭਰਨਾ ਪਵੇ ਜੀ।
ਜੀ ਜੀ ਬਿਲਕੁਲ। ਹੂੰ ਜੀ ਜੀ ਬਿਲਕੁਲ।
ਦੇਖੋ ਉਹਨਾਂ ਦੇ ਨਾਲ ਸਵਾਲ ਜਵਾਬ ਗੱਲ ਨਾਲ ਸਵਾਲ ਜਵਾਬ ਦੀ ਗੱਲ ਕਰਨ ਦੀ ਗੱਲ ਕਰੋ ਜੀ, ਵੀ ਸਵਾਲ ਕਰਨੇ ਅਸੀਂ ਉਹ ਗੱਲ ਕਰੋ, ਜਾਂ ਫਿਰ ਮਤਲਬ ਉੱਥੇ ਤੱਕ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ, ਜਾਂ ਫਿਰ ਉਹ ਆ ਰਹੇ ਆ ਬੈਰੀਕੇਡ ਕਿਉਂ ਲਾ ਰਹੇ ਆ।
ਹੂੰ ਹਾਂਜੀ। ਹੂੰ
ਆਪਣੇ ਕੋਲ ਸਾਡੇ ਕੋਲ ਅੱਜ ਮੀਡੀਆ ਜਰੀਆ ਹੈਗਾ, ਸੋਸ਼ਲ ਮੀਡੀਆ ਜਰੀਆ ਹੈਗਾ, ਉਹਦੇ ਪ੍ਰਤੀ ਅਸੀਂ ਅੱਜ ਦੇਖ ਰਹੇ ਹਾਂ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਜੀ।
ਮੋਦੀ ਸਾਹਿਬ ਆਉਣਗੇ, ਉਹਨਾਂ ਨੂੰ ਕਿਸਾਨਾਂ ਨੂੰ ਮਿਲਣਗੇ ਜਾਂ ਨਹੀਂ ਮਿਲਣਗੇ, ਜਵਾਬ ਦੇਣਗੇ ਜਾਂ ਨਹੀਂ ਦੇਣਗੇ, ਇਹ ਮੋਦੀ ਸਾਹਿਬ ਦੀ ਸੋਚ ਤੇ ਡਿਪੈਂਡ ਕਰਦਾ ਜੀ।
ਹੂੰ ਬਿਲਕੁਲ। ਦੇਖੋ, ਇੱਥੇ ਸ਼ਾਂਤਮਈ ਢੰਗ ਦੇ ਨਾਲ ਅੱਜ ਕਿਸਾਨਾਂ ਕੋਲ ਵੀ ਕਿਤੇ ਨਾ ਕਿਤੇ ਮੌਕਾ ਹੈ ਕਿ ਆਪਣੀ ਜਿਹੜੀ ਮੰਗਾਂ ਨੇ ਉਹ ਸਾਹਮਣੇ ਰੱਖ ਸਕਦੇ ਨੇ, ਕਿਉਂਕਿ ਚੋਣਾਂ ਬਹੁਤ ਜ਼ਿਆਦਾ ਨਜ਼ਦੀਕ ਆ ਚੁੱਕੀਆਂ ਨੇ ਤਾਂ ਚੋਣ ਰੈਲੀ ਦੇ ਵਿੱਚ ਵੱਡੇ ਵੱਡੇ ਵਾਅਦੇ ਵੀ ਕੀਤੇ ਜਾਣਗੇ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ। ਤਾਂ ਕੀ ਲੱਗਦਾ ਹੈ ਕਿ ਇੱਥੇ ਮੰਗਾਂ ਹੁਣ ਅੱਗੇ ਰੱਖਣ ਦਾ ਇਹ ਵਕਤ ਸੀ, ਪਰ ਇੱਥੇ ਜਿਹੜਾ ਮਾਹੌਲ ਹੈ ਕਾਫੀ ਗਰਮਾਇਆ ਜਾ ਰਿਹਾ ਹੈ?
ਦੇਖੋ ਮੈਡਮ, ਪ੍ਰਧਾਨ ਮੰਤਰੀ ਹੈ ਜੀ ਸਾਡੇ ਉਹ, ਕੋਈ ਇਹ ਤਾਂ ਹੈ ਨਹੀਂ ਵੀ ਕੋਈ ਬਾਹਰਲੇ ਦੇਸ਼ ਤੋਂ ਕੋਈ ਇਹੋ ਜਿਹਾ ਅੱਤਵਾਦੀ ਉਗਰਵਾਦੀ ਆ ਗਿਆ ਜਾਂ ਉਹਨੂੰ ਡਰ ਹੋਵੇ ਜਾਂ ਸਾਡੇ ਲੋਕਾਂ ਨੂੰ ਡਰ ਹੋਵੇ ਜੀ।
ਜੀ ਜੀ ਬਿਲਕੁਲ।
ਦੇਖੋ ਪਬਲਿਕ ਸਵਾਲ ਇਹ ਕਰੂਗੀ, ਕਿਸਾਨ ਸਵਾਲ ਇਹ ਕਰਨਗੇ, ਉਹਨਾਂ ਦੇ ਜਵਾਬ ਦੇ ਦਿਓ।
ਹੂੰ
ਜੇ ਤੁਸੀਂ ਜਵਾਬ ਉਹਨਾਂ ਦੇ ਹੱਕ 'ਚ ਨਹੀਂ ਦੇ ਰਹੇ ਜਾਂ ਉਹਨਾਂ ਦੇ ਪ੍ਰਤੀ ਨਹੀਂ ਦੇ ਰਹੇ, ਫਿਰ ਇਹਦਾ ਮਤਲਬ ਉਹਨਾਂ ਦਾ ਵਿਰੋਧ ਸਹੀ ਹੈ ਵੀ ਤੁਸੀਂ ਵਪਾਰੀ ਦੀ ਜ਼ਿਆਦਾ ਦੇਖਦੇ ਹੋ, ਕਿਤੇ ਨਾ ਕਿਤੇ ਕਿਸਾਨ ਨੂੰ ਨਹੀਂ ਦੇਖਦੇ, ਮਜ਼ਦੂਰ ਨੂੰ ਨਹੀਂ ਦੇਖਦੇ, ਫਿਰ ਉਹ ਸਵਾਲਾਂ ਦਾ ਸਾਹਮਣਾ ਕਰਨ ਦੀ ਆਪਣੀ ਤਾਕਤ ਨੂੰ ਵੀ ਅਪਣਾਓ ਜੀ।
ਜੀ। ਹੂੰ ਜੀ ਜੀ ਬਿਲਕੁਲ ਬਿਲਕੁਲ। ਹੂੰ
ਫਿਰ
ਹਾਂਜੀ ਬਿਲਕੁਲ। ਦੇਖੋ, ਇੱਥੇ ਸਵਾਲਾਂ ਦੇ ਘੇਰੇ ਦੇ ਵਿੱਚ ਤਾਂ ਆਉਣ ਹੀ ਵਾਲੇ ਨੇ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਬੀਜੇਪੀ ਦਾ ਲਗਾਤਾਰ ਵਿਰੋਧ ਚੱਲ ਰਿਹਾ ਸੀ। ਇਸ ਵਿਰੋਧ ਨੂੰ ਦੇਖਦੇ ਹੋਏ ਇੱਥੇ ਕਿਤੇ ਨਾ ਕਿਤੇ ਬੀਜੇਪੀ ਵੱਲੋਂ ਦੇਖੋ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਨੇ, ਤਾਂ ਬੀਜੇਪੀ ਦਾ ਸਮਰਥਨ ਕਰਨ ਦੇ ਲਈ, ਬੀਜੇਪੀ ਪਾਰਟੀ ਨੂੰ ਪ੍ਰਮੋਟ ਕਰਨ ਦੇ ਲਈ ਕਿਤੇ ਨਾ ਕਿਤੇ ਉਹ ਆ ਰਹੇ ਨੇ। ਤੇ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਇਸ ਰੈਲੀ ਤੋਂ ਬਾਅਦ ਦੀਆਂ ਜਿਹੜੀ ਸਥਿਤੀਆਂ ਬਣਨਗੀਆਂ ਉਹਨਾਂ ਦੇ ਵਿੱਚ ਬੀਜੇਪੀ ਦੀ ਜੇਕਰ ਸਥਿਤੀ ਦੀ ਗੱਲ ਕੀਤੀ ਜਾਵੇ, ਕੀ ਲੱਗਦਾ ਕਿੱਦਾਂ ਦੀ ਹੋਣ ਵਾਲੀ ਹੈ?
ਦੇਖੋ ਮੈਡਮ, ਕੋਈ ਜ਼ਿਆਦਾ ਅਸਰ ਨਹੀਂ ਜੀ ਸਾਨੂੰ ਲੱਗਦਾ, ਕਿਉਂਕਿ ਪੰਜਾਬ ਦੇ ਵਿੱਚੋਂ 13 ਸੀਟਾਂ ਜੀ।
ਜੀ।
ਹੁਣ ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰਦੇ, ਸਾਡੇ ਵਾਸਤੇ 13 ਬਹੁਤ ਹੈ ਜੀ, ਲੇਕਿਨ ਅਗਰ ਅਸੀਂ ਟੋਟਲ ਮਿਲਾ ਕੇ ਟੈਲੀ ਕਰੂੰਗੇ ਤਾਂ ਇਹਨਾਂ ਲੋਕਾਂ ਵਾਸਤੇ 13 ਕੋਈ ਮਾਇਨੇ ਨਹੀਂ ਜੀ ਰੱਖਦੀਆਂ। ਇਸ ਕਰਕੇ ਇਹਨਾਂ ਨੂੰ ਜੇ ਲੱਗਦਾ ਵੀ ਪੰਜਾਬ ਦੇ ਵਿੱਚ ਲੋਕ ਸਾਡੇ ਸਾਥ ਨਹੀਂ ਦੇਣਗੇ ਜਾਂ ਸਾਨੂੰ ਵੋਟ ਨਹੀਂ ਪਾਉਣਗੇ, ਤਾਂ ਕੋਈ ਗੱਲ ਨਹੀਂ, ਬਾਕੀ ਸੂਬਿਆਂ ਦੇ ਵਿੱਚੋਂ ਲੋਕ ਇਹਨਾਂ ਨੂੰ ਬਣਾਉਣਗੇ, ਇਹੀ ਇਹਨਾਂ ਦੀ ਉਮੀਦ ਹੈ ਜੀ।
ਜੀ। ਬਿਲਕੁਲ। ਤੇ ਸਭ ਤੋਂ ਵੱਡਾ ਜਿਹੜਾ ਅੱਜ ਦਾ ਇਹ ਸਵਾਲ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਬੈਰੀਗੇਟਸ ਲਗਾਏ ਜਾ ਰਹੇ ਨੇ, ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਲੱਗਦਾ ਹੈ ਕਿ ਜੇਕਰ ਕਿਸਾਨ ਇੱਥੇ ਵਿਰੋਧ ਕਰ ਵੀ ਰਹੇ ਨੇ ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਨੇ, ਉਹੀ ਜਿਹੜੀ ਚੀਜ਼ਾਂ ਨੇ ਦੁਬਾਰਾ ਇੱਥੇ ਰਿਪੀਟ ਹੋਣ ਦਾ ਚਾਂਸ ਜਿਹੜੇ ਹੈਗੇ ਨੇ, ਕੀ ਲੱਗਦਾ ਹੈ?
ਦੇਖੋ ਮੈਡਮ, ਡਰ ਤਾਂ ਤਦ ਹੁੰਦਾ ਜਦੋਂ ਅਸੀਂ ਲੋਕਾਂ ਦੇ ਪ੍ਰਤੀ ਕੁਝ ਸਹੀ ਨਹੀਂ ਕੀਤਾ ਜੀ।
ਜੀ।
ਦੇਖੋ, ਉਹਨਾਂ ਨੂੰ ਪਤਾ, ਉਹ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕਰਨਗੇ ਜੀ ਕਿਸਾਨ। ਕਿਸਾਨ MSP ਦੀ ਗੱਲ ਕਰੂਗਾ ਜੀ।
ਹਾਂਜੀ।
ਉਹ ਲਾਗੂ ਕਿਹਨੇ ਕਰਨੀ ਸੀ ਜਾਂ ਉਹ ਸਿਸਟਮ ਨੂੰ ਕਿਹਨੇ ਉਹਦੇ ਵਿੱਚ ਚੇਂਜਿੰਗ ਲਿਆਉਣੀ ਸੀ, ਕਿਹਨੇ ਉਹ ਰੱਦ ਕਰਨਾ ਸੀ, ਉਹ ਮੋਦੀ ਸਾਹਿਬ ਦੇ ਹੱਥ ਵਿੱਚ ਸੀ, ਉਹਨਾਂ ਨੇ ਕੀਤਾ ਨਹੀਂ, ਕੀਤਾ ਨਹੀਂ ਤਾਂ ਲੋਕ ਫਿਰ ਵਿਰੋਧ ਕਰਨਗੇ, ਫਿਰ ਉਹਨਾਂ ਦਾ ਜਵਾਬ ਦੇਣੇ ਮੈਂ ਕਿਉਂ ਨਹੀਂ ਕੀਤਾ।
ਬਿਲਕੁਲ। ਪਰ ਇਹਨਾਂ ਸਵਾਲਾਂ ਤੋਂ ਦੇਖੋ ਕਿਤੇ ਨਾ ਕਿਤੇ ਬੀਜੇਪੀ ਦੇ ਐਮਪੀ ਹੋਣ ਜਾਂ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕਿਉਂ ਨਾ ਹੋਣ, ਇੱਥੇ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਉਂਦੇ ਨੇ ਹਮੇਸ਼ਾ ਹੀ। ਤਾਂ ਪੰਜਾਬ ਵਾਸੀਆਂ ਦਾ ਇੱਕ ਹੋਰ ਜਿਹੜਾ ਇਹ ਵੱਡਾ ਸਵਾਲ ਅੱਜ ਨਿਕਲ ਕੇ ਸਾਹਮਣੇ ਆਇਆ ਹੈ ਕਿ ਪੰਜਾਬ ਦੇ ਨਾਲ ਹਮੇਸ਼ਾ ਹੀ ਕੇਂਦਰ ਸਰਕਾਰ ਨੇ ਵਿਤਕਰਾ ਕੀਤਾ ਹੈ, ਆਖਿਰ ਇਹਨਾਂ ਸਭ ਚੀਜ਼ਾਂ ਦੇ ਉੱਤੇ ਸਰਕਾਰਾਂ ਕਿਉਂ ਨਹੀਂ ਬੋਲਦੀਆਂ?
ਦੇਖੋ ਮੈਡਮ, ਸਵਾਲਾਂ ਤੋਂ ਭੱਜਦੇ ਵੀ ਆ ਤੇ ਇੱਕ ਹੋਰ ਬਹੁਤ ਵਧੀਆ ਤਰੀਕੇ ਨਾਲ ਵੋਟ ਮੰਗਦੇ ਆ ਜੀ।
ਜੀ।
ਇਹ ਅਗਰ ਇਹਨਾਂ ਨੂੰ ਸਵਾਲ ਕਰਦੇ ਆ ਜੀ ਵੀ ਇਹ ਤਿੰਨ ਕਾਲੇ ਕਾਨੂੰਨ ਜੇ ਰੱਦ ਕਰੋ ਜੀ, ਤਾਂ ਅੱਗੇ ਤੋਂ ਇਹਨਾਂ ਦਾ ਜਵਾਬ ਹੁੰਦਾ ਜੀ ਵੀ ਸਾਨੂੰ ਤੁਸੀਂ ਵੋਟ ਪਾਓ, ਸਾਨੂੰ ਬਣਾਓ, ਅਸੀਂ ਜਾ ਕੇ ਉੱਥੇ ਤੁਹਾਡਾ ਹੱਲ ਕਰੂੰਗੇ ਜੀ।
ਜੀ।
ਅਸੀਂ ਉਹਨਾਂ ਨੂੰ ਸਵਾਲ ਪੁੱਛਦੇ ਵੀ ਜਦੋਂ ਇਹ ਤਿੰਨ ਕਾਲੇ ਕਾਨੂੰਨ ਆਏ ਸੀਗੇ, ਜੇ ਤੁਸੀਂ ਸੱਤਾ ਸੀਗੇ, ਤੁਸੀਂ ਉਮੀਦਵਾਰ ਸੀ, ਮੈਂਬਰ ਸੀ ਜਾਂ ਕੁਛ ਸੀ ਜਾਂ ਨਹੀਂ ਸੀ, ਪਾਰਟੀ ਦੇ ਵਿੱਚ ਤਾਂ ਸੀ ਜੀ, ਅੱਜ ਤੁਹਾਨੂੰ ਟਿਕਟ ਮਿਲੀ ਹੈ ਤਾਂ ਕਮ ਸੇ ਕਮ ਤੁਸੀਂ ਪਾਰਟੀ ਦੇ ਵਿੱਚ ਵਰਕਰ ਜਾਂ ਸਪੋਰਟਰ ਤਾਂ ਰਹੇ ਹੋਵੋਗੇ ਨਾ ਜੀ।
ਜੀ।
ਉਸ ਟਾਈਮ ਤੁਹਾਡਾ ਤੇ ਅਸੀਂ ਬਿਆਨ ਦੇਖਿਆ ਨਹੀਂ, ਕਿੰਨਾ ਸੁਣਿਆ ਵੀ ਤੁਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਓ। ਅੱਜ ਤੁਸੀਂ ਕਹਿੰਦੇ ਮੈਂ ਐਂਟਰ ਹੋ ਕੇ ਰੱਦ ਕਰੂੰਗਾ। ਜਿਹੜੀ ਸਰਕਾਰ ਵਾਸਤੇ ਤੁਸੀਂ ਵੋਟਾਂ ਮੰਗ ਰਹੇ ਹੋ, ਉਸੇ ਸਰਕਾਰ ਨੇ ਤਾਂ ਤਿੰਨ ਕਾਲੇ ਕਾਨੂੰਨ ਰੱਦ ਕਰਨੇ ਸੀ ਜੀ।
ਜੀ ਜੀ ਬਿਲਕੁਲ। ਇੱਥੇ ਦੇਖੋ, ਜੇਕਰ ਆਪਾਂ ਰਣਨੀਤੀ ਦੀ ਵੀ ਗੱਲ ਕਰੀਏ, ਕਿਉਂਕਿ ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਚੋਣਾਂ ਦਾ ਸਮਾਂ ਹੈ, ਤਾਂ ਇੱਥੇ ਰਣਨੀਤੀਆਂ ਵੀ ਜਿਹੜੀਆਂ ਨੇ ਸਰਕਾਰਾਂ ਅੱਗੇ ਲੈ ਕੇ ਆ ਰਹੀਆਂ ਨੇ। ਕੀ ਲੱਗਦਾ ਹੈ ਕਿ ਇੱਥੇ ਬੀਜੇਪੀ ਪਾਰਟੀ ਵੱਲੋਂ ਅੱਜ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਦਾ ਆਉਣਾ ਦੇਖੋ ਬਹੁਤ ਵੱਡੀ ਗੱਲ ਹੈ ਕਿ ਚੋਣ ਰੈਲੀ ਨੂੰ ਸੰਬੋਧਨ ਕਰਨਾ, ਇੱਥੇ ਦੀ ਜਿਹੜੀ ਅੱਜ ਦੀ ਰਣਨੀਤੀਆਂ ਹੋਣਗੀਆਂ ਉਹਨਾਂ ਦੇ ਉੱਤੇ ਕੀ ਕਹਿਣਾ ਚਾਹੋਗੇ?
ਮੈਡਮ ਦੇਖੋ, ਪਿਛਲੀ ਵਾਰ ਦੀ ਤਰ੍ਹਾਂ ਜਦੋਂ ਚੰਨੀ ਸਾਹਿਬ CM ਸੀਗੇ ਉਸ ਟਾਈਮ ਵੀ ਰੌਲਾ ਜਿਹਾ ਹੀ ਰਿਹਾ ਜੀ, ਇਸ ਟਾਈਮ ਸਾਨੂੰ ਲੱਗਦਾ ਪਟਿਆਲੇ ਦਾ ਵੀ ਰੌਲਾ ਜਿਹਾ ਹੀ ਰਹਿ ਜਾਣਾ ਜੀ, ਕਿਉਂਕਿ ਉਹਨਾਂ ਦਾ ਬਿਆਨ ਪਤਾ ਨਹੀਂ ਇੱਥੋਂ ਜਾਣ ਤੋਂ ਬਾਅਦ ਕੀ ਆਉਣਾ, ਉਹਨਾਂ ਨੇ ਸਿਰੇ ਤੱਕ ਸਟੇਜ ਤੱਕ ਪਹੁੰਚਣਾ ਜਾਂ ਪਿੱਛੇ ਤੇ ਕੋਈ ਆਨੇ ਬਹਾਨੇ ਹੋ ਜਾਣੇ ਜੀ, ਜਿਵੇਂ ਪਹਿਲਾਂ ਹੋਏ ਸੀਗੇ।
ਜੀ। ਜੀ।
ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਮੈਡਮ, ਘੁੰਮ ਘੁਮਾ ਕੇ ਵੀ ਉਹੀ 13 ਸੀਟਾਂ ਦਾ ਇਹਨਾਂ ਨੂੰ ਜ਼ਿਆਦਾ ਕੋਈ ਧਿਆਨ ਨਹੀਂ ਜੀ ਹੁੰਦਾ, ਬਸ ਉਹਨਾਂ ਨੂੰ ਐਂ ਵੀ ਜਿੰਨੀਆਂ ਆ ਗਏ ਤਾਂ ਠੀਕ ਆ, ਨਹੀਂ ਸਾਡਾ ਕੋਈ ਫਰਕ ਨਹੀਂ ਜੀ ਪੈਂਦਾ। ਇਹੀ ਚੀਜ਼ ਕਰਕੇ ਜਿਹੜਾ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਹੋ ਰਿਹਾ, ਪੰਜਾਬ ਨੂੰ ਪਿੱਛੇ ਰੱਖਿਆ ਜਾ ਰਿਹਾ।
ਜੀ ਬਿਲਕੁਲ।
ਤੇ ਅੱਜ ਇੱਥੇ ਜਿਹੜੇ ਸਵਾਲਾਂ ਦੇ ਜਵਾਬ ਨੇ, ਕੀ ਲੱਗਦਾ ਹੈ ਕਿ ਬੀਜੇਪੀ ਪਾਰਟੀ ਵੱਲੋਂ ਇੱਥੇ ਸਵਾਲਾਂ ਦੇ ਜਵਾਬ ਮਿਲਣਗੇ ਜਾਂ ਨਹੀਂ ਮਿਲਣਗੇ? ਕਿਉਂਕਿ ਗੱਲ ਹਮੇਸ਼ਾ ਉਹੀ ਆਉਂਦੀ ਹੈ ਕਿ ਰੈਲੀਆਂ ਤਾਂ ਸਾਰੇ ਹੀ ਲੀਡਰ ਕਰਦੇ ਨੇ ਤੇ ਰੈਲੀਆਂ ਦੇ ਵਿੱਚ ਜਿਹੜੇ ਵਾਅਦੇ ਨੇ ਉਹ ਵੀ ਸਾਰੇ ਕਰਦੇ ਨੇ, ਪਰ ਫਿਲਹਾਲ ਦੀ ਘੜੀ ਇੱਥੇ ਵਾਅਦਿਆਂ ਦੇ ਉੱਤੇ ਖਰਾ ਕੋਈ ਨਹੀਂ ਉਤਰ ਪਾਇਆ ਹੈ। ਇਹ ਲੋਕਾਂ, ਆਮ ਜਿਹੜੇ ਜਨਤਾ ਹੈ, ਆਮ ਜਨਤਾ ਦਾ ਹੀ ਕਹਿਣਾ ਹੁੰਦਾ ਹੈ।
ਹਾਂ ਬਿਲਕੁਲ ਮੈਡਮ, ਦੇਖੋ ਉਹੀ ਤਾਂ ਜਿਹੜੇ ਵੋਟਰਾਂ ਕਿਤੇ ਨਾ ਕਿਤੇ ਵਾਰ-ਵਾਰ ਗੱਲ ਕਰਦੇ ਹੁੰਦੇ ਆ ਜੀ ਵੀ ਸਾਤੋਂ ਵੋਟਾਂ ਲੈ ਕੇ ਤੁਸੀਂ 5 ਸਾਲ ਆਪਣੇ ਹਿਸਾਬ ਨਾਲ ਚੱਲਦੇ ਆ, ਸਾਨੂੰ ਤਾਂ ਕੋਈ ਪੁੱਛਦਾ ਨਹੀਂ, ਮਜ਼ਦੂਰ ਨੂੰ ਨਹੀਂ ਪੁੱਛਦਾ, ਕੋਈ ਕਿਸਾਨ ਨੂੰ ਨਹੀਂ ਜੀ ਪੁੱਛਦਾ, ਕੋਈ ਲੇਬਰ ਵਾਲੇ ਨੂੰ ਨਹੀਂ ਜੀ ਪੁੱਛਦਾ।
ਜੀ
ਉਹੀ ਚੀਜ਼ਾਂ ਦਾ ਧਿਆਨ ਰੱਖਣ ਵਾਸਤੇ ਹੀ ਪਬਲਿਕ ਆ ਵੋਟਰ ਵਾਰ-ਵਾਰ ਗੱਲ ਕਰਦਾ ਜੀ। ਇਸੇ ਚੀਜ਼ ਤੇ ਅਸੀਂ ਕਹਿੰਦੇ ਆ ਵੀ ਕੁਛ ਨਾ ਕੁਛ ਵੋਟਰ ਵਾਸਤੇ ਹੋਣਾ ਚਾਹੀਦਾ ਵੀ ਜੋ ਵੋਟਰ 5 ਸਾਲ ਦੇ ਵਿੱਚ ਇਹਨਾਂ ਲੋਕਾਂ ਨੂੰ ਕੁਛ, ਇਹਨਾਂ ਰਾਜਨੀਤਿਕ ਲੋਕਾਂ ਨੂੰ ਕੁਛ ਕਹਿ ਸਕੇ, ਆਪਣੇ ਦੁੱਖ ਦਾ ਦਰਦ ਦੱਸ ਸਕੇ ਜੀ ਇਹਨਾਂ ਨੂੰ।
ਜੀ। ਬਿਲਕੁਲ, ਦੇਖੋ ਇਹ ਗੱਲ ਆ ਜਾਂਦੀ ਹੈ ਕਿ ਹੁਣ ਇੱਥੇ ਆਪਾਂ ਵਿਰੋਧ ਦੀ ਗੱਲ ਕਰ ਰਹੇ ਹਾਂ ਕਿ ਵਿਰੋਧ ਅੱਗੇ ਕਿੰਨਾ ਕੁ ਤਿੱਖਾ ਹੋ ਸਕਦਾ ਹੈ। ਤਾਂ ਇੱਥੇ ਜੇਕਰ ਵਿਰੋਧ ਦੀ ਦੇਖੋ ਗੱਲ ਆਉਂਦੀ ਹੈ, ਉੱਥੇ ਹੀ ਕਿਸਾਨ ਤੇ ਬੀਜੇਪੀ ਦਾ ਤਾਂ ਆਪਾਂ ਕਹਿ ਹੀ ਸਕਦੇ ਹਾਂ ਕਿ ਨਾਮ ਬਹੁਤ ਵੱਡੇ ਪੱਧਰਾਂ ਤੇ ਲਿਆ ਜਾਂਦਾ ਹੈ, ਕਿਉਂਕਿ ਕਿਸਾਨ ਜਿਹੜੇ ਨੇ ਲਗਾਤਾਰ ਬੀਜੇਪੀ ਦੇ ਖਿਲਾਫ ਚੱਲ ਰਹੇ ਨੇ। ਪੰਜਾਬ ਦੀ ਜੇਕਰ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਜਿਸ ਦਿਨ ਦੇਖੋ ਵੋਟਾਂ ਪੈਣੀਆਂ ਨੇ 1 ਜੂਨ ਨੂੰ, ਉਸ ਦਿਨ ਵੀ ਅਜਿਹਾ ਜਿਹੜਾ ਮਾਹੌਲ ਹੈ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਬੀਜੇਪੀ ਦਾ ਜਿੱਥੇ ਲਗਾਤਾਰ ਵਿਰੋਧ ਹੋ ਰਿਹਾ ਹੈ, ਹਾਲਾਂਕਿ ਹੋਰ ਵੀ ਜਿਹੜੀ ਪਾਰਟੀਆਂ ਨੇ ਉਹਨਾਂ ਦਾ ਵੀ ਵਿਰੋਧ ਲਗਾਤਾਰ ਹੋ ਰਿਹਾ ਹੈ, ਕਿਉਂਕਿ ਜਿਹੜੀਆਂ ਪਾਰਟੀਆਂ ਲੋਕਾਂ ਨੂੰ ਲੱਗਦੀਆਂ ਨੇ ਕਿ ਕੰਮ ਨਹੀਂ ਕਰ ਰਹੀਆਂ, ਉਹਨਾਂ ਪਾਰਟੀਆਂ ਦਾ ਇੱਥੇ ਵਿਰੋਧ ਲਗਾਤਾਰ ਜਾਰੀ ਵੀ ਹੈ।
ਦੇਖੋ ਮੈਡਮ, ਬੀਜੇਪੀ ਦਾ ਜੀ ਵਿਰੋਧ ਨਹੀਂ ਜੀ ਹੋ ਰਿਹਾ, ਉਹਨਾਂ ਦੇ ਕੰਮਾਂ ਦਾ ਵਿਰੋਧ ਹੋ ਰਿਹਾ, ਜੋ ਉਹਨਾਂ ਦੀ ਪਾਰਟੀ, ਜੋ ਉਹਨਾਂ ਦੀ ਪਾਰਟੀ ਕੰਮ ਕਰ ਰਹੀ ਹੈ ਜੀ।
ਕੰਮਾਂ ਦਾ ਜੀ, ਬਿਲਕੁਲ ਬਿਲਕੁਲ।
ਦੇਖੋ ਬੀਜੇਪੀ ਇੱਕ ਬਹੁਤ ਵੱਡੀ ਪਾਰਟੀ ਹੈ, ਬਹੁਤ ਵੱਡਾ ਨਾਮ ਆ ਪਾਰਟੀ ਦਾ। ਦੇਖੋ ਪਾਰਟੀ ਕਾਂਗਰਸ ਤੇ ਬੀਜੇਪੀ, ਉਸ ਤੋਂ ਇਲਾਵਾ ਕੋਈ ਪਾਰਟੀ ਉੱਪਰ ਹੈ ਹੀ ਨਹੀਂ ਜੀ।
ਜੀ।
ਪਾਰਟੀ ਦਾ ਨਾਮ ਬਦਨਾਮ ਹੁੰਦਾ ਜੀ ਇਹ ਨੀਚੇ ਉਸ ਪਾਰਟੀ ਦੇ, ਚਾਹੇ ਸਰਕਾਰ ਬਣਾ ਲਓ ਜਾਂ ਬਿਨਾਂ ਤੁਸੀਂ ਸਰਕਾਰ ਤੋਂ ਰਹੋਗੇ, ਅਗਰ ਕੋਈ ਨਾ ਕੋਈ ਤੁਸੀਂ ਚੰਗਾ ਕਰੋਗੇ ਤਾਂ ਪਾਰਟੀ ਦਾ ਨਾਮ ਬਣੂਗਾ, ਅਗਰ ਤੁਸੀਂ ਚੰਗਾ ਨਹੀਂ ਕਰੋਗੇ ਤਾਂ ਪਾਰਟੀ ਦਾ ਨਾਮ ਬਦਨਾਮ ਹੋਊਗਾ।
ਜੀ ਜੀ।
ਉਹ ਸਿਰਫ ਜਿਹੜੇ ਉਹਨਾਂ ਦੇ ਕੰਮ ਆ ਉਹਨਾਂ ਦਾ ਕਿਤੇ ਨਾ ਕਿਤੇ ਵਿਰੋਧ ਕਰਦੇ ਆ। ਉਹ ਵਿਰੋਧ ਕਰਨਾ ਜਾਇਜ਼ ਹੈ ਜੀ, ਉਹਦੇ ਵਿੱਚ ਕੋਈ ਏਦਾਂ ਦੀ ਗੱਲ ਨਹੀਂ ਹੈ ਵੀ ਬੰਦਾ ਵਿਰੋਧ ਨਹੀਂ ਜੀ ਕਰ ਸਕਦਾ। ਅਗਰ ਸਾਡੇ ਤੇ ਕੁਝ ਪੈ ਰਹੀ ਹੈ ਤਾਂ ਉਸ ਚੀਜ਼ ਬਾਰੇ ਅਸੀਂ ਬੋਲੂਗੇ ਜੀ।
ਜੀ ਬਿਲਕੁਲ। ਦੇਖੋ PM ਮੋਦੀ ਪੰਜਾਬ ਦੇ ਵਿੱਚ ਆ ਰਹੇ ਨੇ, ਬਹੁਤ ਜ਼ਿਆਦਾ ਜਿਹੜੀ ਸਿਕਿਉਰਿਟੀ ਹੈ ਇਸ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ ਤੇ ਸਿਕਿਉਰਿਟੀ ਦੇ ਚੱਲਦੇ ਬਹੁਤ ਜਿਹੜੀ ਭੀੜ ਵੀ ਹੋਣ ਵਾਲੀ ਹੈ, ਪਰ ਆਮ ਲੋਕਾਂ ਨੂੰ ਇਹਨਾਂ ਸਥਿਤੀਆਂ ਦੇ ਵਿੱਚ ਕਿੰਨੀ ਕੁ ਜ਼ਿਆਦਾ ਹੈਰਾਸਮੈਂਟ ਹੋਣ ਵਾਲੀ ਹੈ?
ਹਰਾਸਮੈਂਟ ਹੁੰਦੀ ਹੈ ਮੈਡਮ। ਦੇਖੋ ਤੁਸੀਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਕਿਉਂ ਤੁਸੀਂ ਇੰਨਾ ਪੈਸਾ ਖਰਾਬ ਕਰਦੇ ਹੋ ਜੀ ਸਿਕਿਉਰਿਟੀ ਤੇ।
ਜੀ।
ਜਦੋਂ ਤੁਹਾਨੂੰ ਕਿਸੇ ਦਾ ਡਰ ਨਹੀਂ, ਤੁਸੀਂ ਸਹੀ ਕੰਮ ਕਰੋ ਜਾਂ ਸਹੀ ਲੋਕਾਂ ਦੇ ਨਾਲ ਵਾਅਦੇ ਕਰੋ, ਫਿਰ ਤੁਹਾਨੂੰ ਇੰਨੀ ਸਿਕਿਉਰਿਟੀ ਦੇ ਡਰ ਦੀ ਕੀ ਜ਼ਰੂਰਤ ਆ?
ਜੀ।
ਅਗਰ ਇੰਨਾ ਹੀ ਡਰ ਆ ਫਿਰ ਤੁਸੀਂ ਰੈਲੀਆਂ ਕਿਉਂ ਰੱਖਦੇ ਆ ਪੰਜਾਬ 'ਚ? ਇਹੀ ਸਵਾਲ ਕਰਦੇ ਆ। ਅਗਰ ਪੰਜਾਬ ਦੇ ਵਿੱਚ ਆਉਣਾ ਤੁਸੀਂ ਜਾਂ ਪੰਜਾਬ 'ਚ ਆਉਣ ਦਾ ਤੁਸੀਂ ਨਾਟਕ ਕਰਨਾ, ਬਾਅਦ 'ਚ ਪੰਜਾਬ ਨੂੰ ਬਦਨਾਮ ਕਰਨਾ, ਪੰਜਾਬ ਦੇ ਬੰਦਿਆਂ ਨੂੰ, ਲੋਕਾਂ ਨੂੰ ਤੁਸੀਂ ਉਗਰਵਾਦੀ ਅੱਤਵਾਦੀ ਦੱਸਣਾ, ਫਿਰ ਇਹੋ ਜਿਹੀ ਰੈਲੀ ਕਰਨ ਦਾ ਕੋਈ ਫਾਇਦਾ ਨਹੀਂ ਜੀ।
ਬਿਲਕੁਲ। ਤੇ ਇੱਥੇ ਜਿਹੜੀ ਸਥਿਤੀਆਂ ਨੇ ਉਹ ਅੱਗੇ ਜਾ ਕੇ ਹੁਣ ਜਿੱਦਾਂ ਕਿ ਟਾਈਮ ਦੱਸਿਆ ਜਾ ਰਿਹਾ ਹੈ ਕਿ 4 ਤੋਂ 5 ਵਜੇ ਦੇ ਜਿਹੜੇ ਵਿੱਚ ਵਿੱਚ PM ਮੋਦੀ ਜਿਹੜੇ ਨੇ ਪਟਿਆਲਾ ਦੇ ਵਿੱਚ ਆਉਣਗੇ ਤੇ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਕਾਫੀ ਭੀੜ ਦੇਖਣ ਨੂੰ ਮਿਲੀ ਹੈ। ਸਿਕਿਉਰਿਟੀ ਬਹੁਤ ਜ਼ਿਆਦਾ ਤਾਇਨਾਤ ਹੈ ਉਸ ਸਥਾਨ ਉੱਤੇ। ਤਾਂ ਇੱਥੇ ਕੀ ਕਹਿ ਸਕਦੇ ਆ ਕਿ ਜਿਹੜੀ ਸਥਿਤੀਆਂ ਨੇ ਹੋਰ ਵੀ ਜ਼ਿਆਦਾ ਗੰਭੀਰ ਹੋ ਸਕਦੀਆਂ ਨੇ, ਕਿਉਂਕਿ ਕਿਸਾਨ ਵੀ ਇੱਕ ਪਾਸੇ ਝੰਡੀਆਂ ਲੈ ਕੇ ਆਪਣਾ ਜਿਹੜਾ ਵਿਰੋਧ ਹੈ ਲਗਾਤਾਰ ਕਰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਇਸ ਟਾਈਮ ਮੈਡਮ ਭੀੜ ਕਰਨ ਵਾਲਿਆਂ ਨੂੰ ਪੁੱਛਣਾ ਚਾਹੁੰਦੇ ਆ ਜਾਂ ਜਿਹੜੇ PM ਮੋਦੀ ਨੂੰ ਦੇਖਣਾ ਚਾਹੁੰਦੇ ਜਾਂ ਸੁਣਨਾ ਚਾਹੁੰਦੇ ਆ ਜੀ, ਵੀ ਅੱਜ ਸਰਕਾਰ ਦੀ, ਸੈਂਟਰ ਸਰਕਾਰ ਦੀਆਂ ਵੋਟਾਂ ਵਾਸਤੇ ਪ੍ਰਧਾਨ ਮੰਤਰੀ ਜੀ ਆ ਰਹੇ ਆ, ਸਾਡੀਆਂ ਸੂਬਾ ਸਰਕਾਰ ਦੀਆਂ ਵੋਟਾਂ ਹੋਣੀਆਂ ਉਹਦੇ ਟਾਈਮ ਆ ਜਾਂਦੇ ਆ, ਲੇਕਿਨ ਉਸ ਤੋਂ ਇਲਾਵਾ ਕਦੋਂ ਤੁਹਾਨੂੰ ਮੋਦੀ ਜੀ ਪੰਜਾਬ 'ਚ ਦਿਖੇ ਆ ਜੀ?
ਜੀ। ਹੂੰ ਜੀ। ਹੂੰ
ਉਸ ਟਾਈਮ ਤੁਸੀਂ ਕਿਉਂ ਨਹੀਂ ਬੋਲੇ ਜੀ 5 ਸਾਲ ਦੇ ਵਿੱਚ ਆਉਣੇ ਚਾਹੀਦੇ ਸੀ, 10 ਸਾਲ ਦੇ ਵਿੱਚ ਆਉਣੇ ਚਾਹੀਦੇ ਸੀ। ਅੱਜ ਤੁਸੀਂ ਦੇਖਣ ਵਾਸਤੇ ਭੀੜ ਜਮ੍ਹਾਂ ਕਰ ਰਹੇ ਹੋ।
ਬਿਲਕੁਲ, ਦੇਖੋ ਇਹ ਪਹਿਲੀ ਵਾਰ ਹੈ ਕਿ ਜਦੋਂ PM ਮੋਦੀ ਪੰਜਾਬ ਦਾ ਦੌਰਾ ਕਰ ਰਹੇ ਨੇ, ਉਹ ਵੀ ਵੋਟਾਂ ਦੇ ਸਮੇਂ, ਤਾਂ ਇੱਥੇ ਲਾਜ਼ਮੀ ਹੈ ਕਿ ਅਜਿਹੇ ਸਵਾਲ ਜਿਹੜੇ ਉਹਨਾਂ ਤੇ ਚੁੱਕੇ ਜਾ ਰਹੇ ਨੇ, ਬਿਲਕੁਲ ਜਾਇਜ਼ ਲੋਕਾਂ ਦੇ ਵੱਲੋਂ ਚੁੱਕੇ ਜਾ ਰਹੇ ਨੇ।
ਬਿਲਕੁਲ ਜਾਇਜ਼ ਹੈ, ਇਹਨਾਂ ਸਵਾਲਾਂ ਤੋਂ ਹੀ ਉਹ ਭੱਜ ਰਹੇ ਆ ਮੈਡਮ, ਕਿਉਂਕਿ 5 ਸਾਲ ਛੱਡੋ ਤੁਸੀਂ 10 ਸਾਲ ਦੇ ਵਿੱਚ ਇਲਾਵਾ ਵੋਟਾਂ ਤੋਂ ਇਲਾਵਾ ਜੇ ਕਿਤੇ ਇਹਨਾਂ ਨੇ ਮੋਦੀ ਸਾਹਿਬ ਨੇ ਗੇੜਾ ਮਾਰਿਆ ਹੋਵੇ ਜਾਂ ਕਿਹਾ ਹੋਵੇ ਮੈਂ ਪੰਜਾਬ ਨੂੰ ਇਹ ਦੇ ਰਿਹਾ ਉਹ ਦੇ ਰਿਹਾ, ਕਦੇ ਕੁਛ ਏਦਾਂ ਦਾ ਸਾਨੂੰ ਕਦੇ ਨਾ ਕੋਈ ਰੈਲੀ ਦਿਖੀ ਹੈ, ਨਾ ਕੋਈ ਬੀਜੇਪੀ ਵੱਲੋਂ ਇਕੱਠ ਦਿਖਿਆ ਜੀ।
ਜੀ ਬਿਲਕੁਲ। ਹੂੰ ਜੀ। ਹੂੰ ਬਿਲਕੁਲ। ਤਾਂ ਇੱਥੇ ਦੇਖੋ ਬੀਜੇਪੀ ਪਾਰਟੀ ਦਾ ਅੱਜ ਕਿੰਨਾ ਕੁ ਜ਼ਿਆਦਾ ਇੱਥੇ ਰੋਸ਼ ਦੇਖਣ ਨੂੰ ਮਿਲ ਸਕਦਾ ਹੈ, ਇਹ ਤਾਂ ਹੁਣ ਦੇਖੋ ਸਿਰਫ ਇੱਥੇ ਜਿਹੜਾ ਟਾਈਮ ਵੀ ਹੁਣ ਹੋ ਰਿਹਾ ਹੈ ਕਿ PM ਮੋਦੀ ਜਿਹੜੇ ਨੇ ਹੁਣ ਪਟਿਆਲਾ ਪਹੁੰਚਣ ਵਾਲੇ ਨੇ, ਤਾਂ ਜਿਹੜੀ ਨਾਲ ਦੀ ਨਾਲ ਅਪਡੇਟ ਹੈ ਆਪਣੇ ਕੋਲ ਪਹੁੰਚ ਰਹੀ ਹੈ, ਤਾਂ ਇਸ ਅਪਡੇਟ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਰੱਖਿਆ ਹੈ, ਤੇ ਇਹਨਾਂ ਦੇ ਉੱਤੇ ਬੀਜੇਪੀ ਪਾਰਟੀ ਤੇ ਕਿੰਨਾ ਕੁ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ ਇਸ ਰੈਲੀ ਤੋਂ ਬਾਅਦ?
ਦੇਖੋ ਮੈਡਮ, ਇਸ ਤੇ ਕਹਿੰਦਾ ਮਾਹੌਲ ਨਹੀਂ ਜੀ ਖਰਾਬ ਹੋਣਾ ਚਾਹੀਦਾ।
ਜੀ।
ਠੀਕ ਹੈ, ਵਿਰੋਧ ਕਰੋ, ਆਪਣੀਆਂ ਗੱਲਾਂ ਰੱਖੋ, ਠੀਕ ਹੈ, ਨਹੀਂ ਆਉਂਦੇ ਨਹੀਂ ਮਿਲਦੇ ਅਲੱਗ ਗੱਲ ਹੈ, ਲੇਕਿਨ ਮਾਹੌਲ ਖਰਾਬ ਕਰਨਾ ਜਾਂ ਖੁਦ ਹਰਾਸਮੈਂਟ ਦੇ ਵਿੱਚ ਪੈ ਜਾਣਾ ਜਾਂ ਦੂਜੇ ਨੂੰ ਪਾ ਦੇਣਾ, ਦੇਖੋ ਸਮਾਂ ਹਰੇਕ ਬੰਦੇ ਦਾ ਕੀਮਤੀ ਹੁੰਦਾ ਜੀ।
ਹੂੰ
ਤੁਸੀਂ ਆਪਣੇ ਮਸਲੇ ਦੇ ਲੈ ਕੇ ਉਹਨਾਂ ਦੇ ਅੱਗੇ ਜਾਣਾ ਸੀਗਾ, ਤਦ ਵੋਟਾਂ ਪਾਉਣ ਦੀ ਗੱਲ ਕਰਨੀ ਸੀ।
ਹੂੰ
ਅਗਰ ਗੱਲ ਹੁੰਦੀ ਹੈ ਠੀਕ ਹੈ, ਨਹੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਆਪਣੇ ਘਰਾਂ ਨੂੰ ਆਉਣਾ ਚਾਹੀਦਾ। ਹੱਲਾ ਗੁੱਲਾ ਕਰਕੇ ਜਾਂ ਏਦਾਂ ਲੜਾਈ ਦੀ ਪ੍ਰਸਥਿਤੀ ਪੈਦਾ ਕਰਕੇ ਕਿਤੇ ਨਾ ਕਿਤੇ ਅਸੀਂ ਅਗਰ ਇਹ ਲੜਾਈਆਂ ਕਰਾਉਂਦੇ ਹਾਂ ਜਾਂ ਕਿਤੇ ਨਾ ਕਿਤੇ ਭੜਕਾਉਂਦੇ ਹਾਂ ਜਾਂ ਭੜਕਦੇ ਹਾਂ ਤਾਂ ਸਾਡੇ ਵਾਸਤੇ ਚੰਗੀ ਗੱਲ ਨਹੀਂ ਜੀ ਇਹ।
ਹੂੰ ਜੀ। ਹੂੰ ਬਿਲਕੁਲ। ਤੇ ਜੇਕਰ ਗੱਲ ਕਰੀਏ ਇੱਥੇ ਸੰਜੀਵ ਸ਼ਰਮਾ ਜੀ ਕਿ ਕੋਈ ਵੀ ਇੱਥੇ ਰੈਲੀ ਹੋਵੇ, ਚੋਣਾਂ ਹੋਣ ਜਾਂ ਕੋਈ ਵੀ ਸਮਾਗਮ ਹੋਵੇ ਪੰਜਾਬ ਦੇ ਵਿੱਚ, ਕੁਝ ਨਾ ਕੁਝ ਪਾਰਟੀਆਂ ਦੇ ਵਿੱਚ ਵੀ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਕਿ ਮਾਹੌਲ ਨੂੰ ਖਰਾਬ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਨੇ। ਤਾਂ ਅੱਜ ਵੀ ਇਦਾਂ ਲੱਗਦਾ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਵੈਸੇ ਤਾਂ ਸਿਕਿਉਰਿਟੀ ਬਹੁਤ ਟਾਈਟ ਹੈ, ਪਰ ਸ਼ਰਾਰਤੀ ਅਨਸਰਾਂ ਦਾ ਕੋਈ ਇੱਥੇ ਭਰੋਸਾ ਨਹੀਂ ਕਰ ਸਕਦੇ ਕਿ ਕਦੋਂ ਕਿਸ ਵੇਲੇ ਕਿਹੜੀਆਂ ਸਥਿਤੀਆਂ ਪੈਦਾ ਕਰ ਦੇਣ।
ਸ਼ਰਾਰਤੀ ਅਨਸਰ ਤਾਂ ਮੈਡਮ ਦੇਖੋ ਜਿਹੜੇ ਉੱਪਰਲੇ ਲੋਕ ਹੁੰਦੇ ਆ ਉਹ ਉਹਨਾਂ ਚੋਂ ਹੀ ਹੁੰਦੇ ਆ ਜੀ।
ਜੀ ਜੀ।
ਕੋਈ ਆਮ ਘਰ ਦਾ ਬੱਚਾ ਉੱਠ ਕੇ, ਆਮ ਘਰ ਦਾ ਬੰਦਾ ਉੱਠ ਕੇ ਤਾਂ ਕੋਈ ਸ਼ਰਾਰਤ ਕਰੂਗਾ ਨਹੀਂ ਜੀ। ਸ਼ਰਾਰਤ ਵੀ ਉਹੀ ਕਰੂਗਾ ਜਿਹਦੇ ਪਿੱਛੇ ਬੈਕ ਹੋਊਗੀ, ਜਿਹਦੇ ਪਿੱਛੇ ਸਪੋਰਟ ਹੋਊਗੀ, ਚਾਹੇ ਉਹ ਮੌਜੂਦਾ ਸੱਤਾ ਦੇ ਵਿੱਚ ਉਹਦੀ ਪਾਰਟੀ ਹੈਗੀ ਹੈ ਚਾਹੇ ਨਹੀਂ ਹੈਗੀ। ਅਗਰ ਕੋਈ ਆਮ ਬੰਦਾ ਉੱਠ ਕੇ ਗੱਲ ਕਰਦਾ ਵੀ ਹੈ ਤਾਂ ਉਹਨੂੰ ਕਿਤੇ ਨਾ ਕਿਤੇ ਦਬਾ ਲਿਆ ਜਾਂਦਾ, ਕਿਤੇ ਨਾ ਕਿਤੇ ਜੇਲ੍ਹਾਂ ਦੇ ਰਸਤੇ ਦਿਖਾ ਦਿੱਤੇ ਜਾਂਦੇ ਆ। ਅਗਰ ਕੋਈ ਪਿੱਛੇ ਦੇ ਆਪਣਾ ਇੱਕ ਦਬਦਬਾ ਬਣਾ ਕੇ ਰੱਖਣੇ ਵਾਲੇ ਲੋਕ ਆ, ਕਈ ਵਾਰ ਉਸ ਸੱਤਾ ਦੇ ਵਿੱਚ ਹੁੰਦੇ ਆ ਤਦ ਉਸ ਦੀ ਜਿਹੜਾ ਮਿਸਯੂਜ਼ ਕਰਦੇ ਆ, ਕੋਈ ਸੱਤਾ 'ਚ ਨਹੀਂ ਹੁੰਦੇ ਤਦ ਮਿਸਯੂਜ਼ ਕਰ ਲੈਂਦੇ ਆ।
ਬਿਲਕੁਲ, ਦੇਖੋ ਮਿਸਯੂਜ਼ ਤਾਂ ਇੱਥੇ ਹੋਣਾ ਹੀ ਹੈ, ਕਿਉਂਕਿ ਸ਼ਰਾਰਤੀ ਅਨਸਰ ਜਿਹੜੇ ਨੇ ਲਗਾਤਾਰ ਇਹ ਵੀ ਜਿਹੜਾ ਮਾਹੌਲ ਨੂੰ ਖਰਾਬ ਕਰਨ ਦੀ ਪੂਰੀ ਪੂਰੀ ਇੱਥੇ ਕੋਸ਼ਿਸ਼ ਕਰਦੇ ਨੇ, ਕਿਉਂਕਿ ਅਜਿਹੀਆਂ ਜਿਹੜੀ ਸਥਿਤੀਆਂ ਫਿਰ ਪੈਦਾ ਹੁੰਦੀਆਂ ਨੇ, ਬਾਅਦ ਦੇ ਵਿੱਚ ਵਿਰੋਧ ਦਾ ਕਿਤੇ ਨਾ ਕਿਤੇ ਕਾਰਨ ਬਣਦੀਆਂ ਨੇ। ਆਮ ਲੋਕ ਵੀ ਹਰਾਸ਼ ਹੁੰਦੇ ਨੇ, ਕਿਤੇ ਨਾ ਕਿਤੇ ਪਾਰਟੀ ਦੇ ਲੀਡਰ ਵੀ ਇਹਨਾਂ ਸਭ ਚੀਜ਼ਾਂ ਤੋਂ ਨਜਿੱਠਦੇ ਨੇ।
ਹਾਂ, ਬਿਲਕੁਲ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਆ ਵੀ ਚਲੋ ਠੀਕ ਹੈ, ਸੈਂਟਰ ਸਰਕਾਰ ਹੈ ਜੀ, ਲੋਕਾਂ ਨੇ ਚੁਣਨੀ ਹੈ ਜੀ, ਸਾਡੇ ਹਿਸਾਬ ਨਾਲ ਆਉਣਾ ਚਾਹੀਦਾ, ਪਰ ਅਸੀਂ ਕੁੱਲ ਮਿਲਾ ਕੇ ਇਹੀ ਕਹਿੰਦੇ ਵੀ ਚਾਹੇ ਉਹ ਕੋਈ ਉਮੀਦਵਾਰ ਆ, ਚਾਹੇ ਕੋਈ ਵੋਟਰ ਆ, ਚਾਹੇ ਕੋਈ ਸਪੋਰਟਰ ਆ, ਮਾਹੌਲ ਹਮੇਸ਼ਾ ਹੀ ਕਿਤੇ ਨਾ ਕਿਤੇ ਲੜਾਈ ਵਾਲਾ ਜਾਂ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਭੜਕਾਉਣੇ ਵਾਲਾ ਨਹੀਂ ਹੋਣਾ ਚਾਹੀਦਾ, ਲੜਦੇ ਝਗੜਨੇ ਵਾਲਾ ਨਹੀਂ ਹੋਣਾ ਚਾਹੀਦਾ। ਸ਼ਾਂਤਮਈ ਤਰੀਕੇ ਦੇ ਨਾਲ ਚੋਣਾਂ ਹੋਣੀਆਂ ਚਾਹੀਦੀਆਂ। ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਦਿਮਾਗ ਯੂਜ਼ ਕਰਕੇ, ਆਪਣਾ ਵਰਤੋਂ ਕਰਕੇ ਕਿਤੇ ਨਾ ਕਿਤੇ ਅਜਿਹਾ ਬੰਦਾ ਸੀਟ ਤੇ ਲੈ ਕੇ ਬਿਠਾਲਣਾ ਚਾਹੀਦਾ ਜਿਹੜਾ ਸਾਡਾ ਦੇਸ਼ ਦਾ ਭਲਾ ਕਰੇ, ਸਾਡੇ ਸੂਬੇ ਦਾ ਭਲਾ ਕਰੇ, ਸਾਡੇ ਗਰੀਬਾਂ ਦੀ, ਕਿਸਾਨਾਂ ਦੀ, ਹਰ ਇੱਕ ਵਰਗ ਦੀ ਜਿਹੜਾ ਸੁਣੇ।
ਬਿਲਕੁਲ। ਤੇ ਬਹੁਤ ਸਾਰੇ ਲੋਕਾਂ ਦੀ ਇੱਕ ਸ਼ਿਕਾਇਤ ਹੋਰ ਨਜ਼ਰ ਆ ਰਹੀ ਹੈ ਇੱਥੇ ਸੰਜੀਵ ਸ਼ਰਮਾ ਜੀ, ਕਿ PM ਮੋਦੀ ਬਾਕੀ ਸੂਬਿਆਂ ਦੇ ਵਿੱਚ ਤਾਂ ਬਹੁਤ ਕੰਮ ਕਰਦੇ ਨੇ, ਹਾਲਾਂਕਿ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ PM ਮੋਦੀ ਜਿਹੜੇ ਨੇ, ਕਿਉਂਕਿ ਲੋਕ ਵੀ ਤਾਈਓ ਖਿਲਾਫ ਨੇ ਕਿ ਜਿਹੜੇ ਕੰਮ ਨੇ ਉਹ ਨਹੀਂ ਕਰ ਪਾਉਂਦੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਜੇ ਪੰਜਾਬ ਦੇ ਪ੍ਰਤੀ ਕੰਮ ਕਰਦੇ ਹੁੰਦੇ, ਅਸੀਂ ਖੁਦ ਬੋਲਦੇ, ਖੁਦ ਕਹਿੰਦੇ, ਅਸੀਂ ਤਾਂ ਹਰੇਕ ਲਾਈਵ ਦੇ ਵਿੱਚ ਕਿਹਾ ਵੀ ਮਤਰੇਈ ਮਾਂ ਵਾਲਾ ਵਤੀਰਾ ਕੀਤਾ ਜਾ ਰਿਹਾ ਜੀ। ਹਮੇਸ਼ਾ ਹੀ ਪੰਜਾਬ ਦੇ ਨਾਲ, ਖਾਸ ਕਰਕੇ ਜੇ ਦੇਖਿਆ ਜਾਵੇ ਤਾਂ ਮੋਦੀ ਸਾਹਿਬ ਦੀ ਸਰਕਾਰ ਨੇ ਕਦੇ ਪੰਜਾਬ ਨੂੰ ਐਦਾਂ ਦਾ ਨਹੀਂ ਦਿੱਤਾ ਹੈਗਾ ਵੀ ਜਿਵੇਂ ਪੰਜਾਬ ਦੇ ਵਿੱਚੋਂ ਕੁਰਬਾਨੀ ਹੋਈ ਸੀਗਾ। ਪੰਜਾਬ ਦੇ ਜੇ ਸਾਡੇ ਨੌਜਵਾਨਾਂ ਨੇ ਫਾਂਸੀ ਦੇ ਰੱਸੇ ਗਲਾਂ 'ਚ ਪਾਏ ਸੀਗੇ, ਤਦ ਜਾ ਕੇ ਪੂਰਾ ਹਿੰਦੁਸਤਾਨ ਸਾਡਾ ਆਜ਼ਾਦ ਹੋਇਆ ਸੀ, ਲੋਕਤੰਤਰ ਬਣਿਆ ਸੀ, ਤਦ ਜਾ ਕੇ ਤੁਹਾਡੀਆਂ ਪਾਰਟੀਆਂ ਬਣ ਕੇ ਸਰਕਾਰਾਂ ਬਣੀਆਂ ਸੀ। ਪੰਜਾਬ ਨੂੰ ਇਸ ਲੈਵਲ ਤੇ ਇਹ ਸੋਚ ਦੇਖ ਕੇ ਹੀ ਕੁਝ ਅਲੱਗ ਦੇ ਦਿੰਦੇ, ਉਹ ਵੀ ਮੋਦੀ ਸਾਹਿਬ ਤੋਂ ਕੁਝ ਸਰਿਆ ਨਹੀਂ ਜੀ। ਉਲਟਾ ਦਬਾਅ ਪਾਇਆ ਜਾ ਰਿਹਾ ਪੰਜਾਬ ਨੂੰ, ਗਲਤ ਦਿਸ਼ਾ ਵੱਲ ਜਾਂ ਗਲਤ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ।
ਜੀ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਇੱਥੇ ਤੁਹਾਡਾ, ਤੁਸੀਂ ਆਪਣੇ ਵਿਚਾਰ ਹਮੇਸ਼ਾ ਹੀ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਕਿ ਕਿਸਾਨਾਂ ਨੇ ਇੱਥੇ ਫਿਰ ਤੋਂ ਜਿਹੜੇ ਕਿਸਾਨਾਂ ਨੂੰ ਰੋਕਣ ਦੇ ਲਈ ਬੈਰੀਗੇਟ ਲਗਾਏ ਗਏ ਨੇ, ਕਿਉਂਕਿ PM ਮੋਦੀ ਨੇ ਪੰਜਾਬ ਦੇ ਵਿੱਚ ਯਾਨੀ ਕਿ ਪਟਿਆਲਾ ਦੇ ਵਿੱਚ ਆਉਣਾ ਸੀ, ਤਾਂ ਇੱਥੇ ਜਿਹੜੀ ਸਥਿਤੀਆਂ ਨੇ ਬਹੁਤ ਜ਼ਿਆਦਾ ਗੰਭੀਰ ਦਿਖਾਈ ਦੇ ਰਹੀਆਂ ਨੇ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਉਹਨਾਂ ਦੇ ਆਉਣ ਤੋਂ ਬਾਅਦ ਇੱਥੇ ਕਿਸ ਤਰੀਕੇ ਦੇ ਨਾਲ ਮਾਹੌਲ ਖਰਾਬ ਹੁੰਦਾ ਹੈ ਜਾਂ ਫਿਰ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ PM ਮੋਦੀ ਆਉਣਗੇ, ਰੈਲੀ ਕਰਨਗੇ ਤੇ ਚਲੇ ਜਾਣਗੇ, ਇਹ ਵੀ ਇੱਥੇ ਦੇਖਣਾ ਹੋਵੇਗਾ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਆਪਣੀ ਜਿਹੜੀ ਰਾਏ ਹੈ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।